Amritsar ਦੇ ਗੇਟ ਹਕੀਮਾਂ ਇਲਾਕੇ ਦੇ ਵਿੱਚ ਬੀਤੇ ਦਿਨੀ ਜੋ ਇੱਕ ਮਰਡਰ ਹੋਇਆ ਸੀ, ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਉਸ ਮਾਮਲੇ ਨੂੰ ਪੁਲਿਸ ਨੇ ਟਰੇਸ ਕਰ ਲਿਆ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਡੇ ਨਾਲ ਨੇ। ਅ, ਦਿੱਲੀ ਤੋਂ ਵੀ ਮੁਲਜ਼ਮ ਨੂੰ ਅਰੈਸਟ ਕੀਤਾ। ਤਾਂ ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਇਸ ਕੇਸ ਦੇ ਵਿੱਚ ਜਿਹੜੇ ਮੁਲਜ਼ਮ ਫੜੇ ਗਏ ਨੇ, ਕੀ ਸ਼ਨਾਖਤ ਹੋਈ ਹੈ?
ਦੇਖੋ, ਇਹ ਚੌਦਾਂ ਮਾਰਚ ਦੀ ਗੱਲ ਹੈ, ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ। ਵੇਨੂ ਨਾਂ ਦੇ ਲੜਕੇ ਦੇ ਗੋਲੀ ਲੱਗੀ ਸੀਗੀ ਔਰ ਉਹਦੀ ਡੈਥ ਹੋ ਗਈ ਸੀ ਔਰ ਦੋ ਸਾਥੀ ਨਾਲ ਸੀ, ਉਹ ਬਚ ਗਏ ਸੀ। ਤੋ ਅਸੀਂ ਸਪੈਸ਼ਲ ਟੀਮਸ ਇਸ ਤੇ ਬਣਾਈਆਂ, ਮੈਡਮ ਡਾਕਟਰ ਪ੍ਰਗਿਆ ਜੈਨ, ਡਾਕਟਰ ਦਰਪਨ ਆਹਲੂਵਾਲੀਆ ਜੀ, ਸੁਰਿੰਦਰ ਜੀ ਏਸੀਪੀ, ਅਮੋਲਕ ਸਾਡੇ ਸੀਆਈਏ ਵਨ ਔਰ ਸਤਨਾਮ ਸਿੰਘ ਐਸਐਚਓ ਗੇਟ ਹਕੀਮਾਂ ਦੇ ਅੰਡਰ। ਔਰ ਉਹ 'ਚ ਤਿੰਨ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ ਆ। ਸਾਹਿਲਪ੍ਰੀਤ ਸੋਹੀ ਜਿਹੜਾ ਮੇਨ ਮੁਲਜ਼ਮ ਹੈ, ਜਿਹਨੇ ਗੋਲੀ ਚਲਾਈ ਸੀ ਔਰ ਮਾਰੇ ਮਰਡਰ ਕੀਤਾ ਸੀ, ਉਹਨੂੰ ਅਸੀਂ ਜਾ ਕੇ ਦਿੱਲੀ ਤੋਂ, ਸਾਊਥ ਦਿੱਲੀ ਤੋਂ ਅਰੈਸਟ ਕੀਤਾ ਔਰ ਪਿਸਟਲ ਵੀ ਬਰਾਮਦ ਕੀਤਾ, ਨਾਲ ਰਾਉਂਡਸ ਨੇ, ਜਿਹੜਾ ਕਿ ਵੈਪਨ ਆਫ ਆਫੈਂਸ ਸੀਗਾ। ਉਸ ਤੋਂ ਇਲਾਵਾ ਅਭੀ ਤੇ ਇੱਕ ਨਾਲ ਹੋਰ ਲੜਕਾ ਹੈਗਾ ਜਿਹੜਾ ਉਹਦਾ ਇਹਨਾਂ ਦਾ ਸਾਥੀ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਅੰਮ੍ਰਿਤਸਰ ਫਤਿਹਪੁਰ ਏਰੀਆ ਚੋਂ। ਉਹਨਾਂ ਤੋਂ ਜਿਹੜੀ ਬਾਈਕ ਹੈ ਜਿਹਦੇ ਤੇ ਮੋਟਰਸਾਈਕਲ ਤੇ ਕ੍ਰਾਈਮ ਕਮਿਟ ਕੀਤਾ ਸੀ, ਉਹ ਵੀ ਬਰਾਮਦ ਹੋਈ ਹੈ। ਮੇਨ ਮੋਟਿਵ ਇਹ ਪਤਾ ਲੱਗਿਆ ਇਸ ਕੇਸ ਦਾ ਕਿ ਇਹਨਾਂ ਦੀ ਪ੍ਰਿੰਸ ਤੇ ਇੱਕ ਲੜਕਾ ਹੋਰ ਉਹਦੇ ਨਾਲ ਜਿਹੜੇ ਕਾਰ 'ਚ ਟਰੈਵਲ ਕਰ ਰਹੇ ਸੀ ਮਰਨ ਵਾਲੇ, ਉਹ ਉਹਨਾਂ ਨਾਲ ਵਜ੍ਹਾ ਰੰਜਿਸ਼ ਸੀਗੀ ਪੁਰਾਣੀ ਚੱਲਦੀ ਇਹਨਾਂ ਦੀ, ਔਰ ਉਹ ਉਹਨੂੰ ਫੋਲੋ ਕਰਨ ਲੱਗੇ। ਜਿਵੇਂ ਇਹਨਾਂ ਨੂੰ ਲੱਗਿਆ ਵੀ ਸ਼ਾਇਦ ਉਹ ਸਾਡੇ ਤੇ ਨਾ ਕਰਨ ਜਾਂ ਜਿਵੇਂ ਵੀ ਉਹਨਾਂ ਨੂੰ ਨੁਕਸਾਨ ਕਰਨ ਵਾਸਤੇ ਉਹਨਾਂ ਨੇ ਆਪਣੀ ਗੱਡੀ ਭਜਾਈ ਤੇ ਜਾ ਕੇ ਜਦੋਂ ਉੱਥੇ ਪਾਰਕ ਕੀਤੀ ਤੇ ਇਹਨਾਂ ਨੇ ਗੋਲੀ ਚਲਾਤੀ, ਉਹ ਉਹਦੇ ਲੜਕੇ ਤੇ ਲੱਗੀ, ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਜਿਹੜਾ ਸਾਹਿਲਪ੍ਰੀਤ ਹੈ ਦਿੱਲੀ ਭੱਜ ਗਿਆ ਤੇ ਇਹ ਦੋ ਬੰਦੇ ਇੱਥੇ ਸੀਗੇ। ਇਹਨਾਂ ਦੀ ਜਿਹੜੀ ਗ੍ਰਿਫਤਾਰੀ ਤੋਂ ਹੁਣ ਪੁੱਛਗਿੱਛ ਪੂਰੀ ਡਿਟੇਲ 'ਚ ਅਸੀਂ ਕਰ ਰਹੇ ਹਾਂ। ਸਾਹਿਲਪ੍ਰੀਤ ਦੇ ਖਿਲਾਫ ਅੱਠ ਮੁਕੱਦਮੇ ਦਰਜ ਹੈ ਔਰ ਉਹਦੇ 'ਚ ਤਿੰਨ ਸੌ ਸੱਤ ਵਗੈਰਾ ਵੀ ਹੈਗਾ। ਲੇਟੈਸਟ ਇੱਕ ਬੀ ਡਿਵੀਜ਼ਨ ਏਰੀਆ ਦਾ ਵੀ ਹੈ, ਜਿੱਥੇ ਇਹਨੇ ਜਾ ਕੇ ਇੱਕ ਮੁੰਡੇ ਦੇ ਘਰ ਗੋਲੀਆਂ ਗਾਲੀਆਂ ਚਲਾਈਆਂ ਸੀ। ਉਹ ਵੀ ਕੇਸ ਦੇ ਵਿੱਚ ਇਹਨਾਂ ਦੀ ਅਰੈਸਟ ਕੀਤੀ ਜਾਊਗੀ।
ਜੀ ਸਰ, ਇਹ ਜਿਹੜਾ ਸਾਹਿਲਪ੍ਰੀਤ ਆ, ਇਹ ਇੱਥੇ ਸੱਤ ਅੱਠ ਮੁਕੱਦਮੇ ਨੇ ਪਹਿਲਾਂ ਤੁਸੀਂ ਦੱਸਿਆ, ਇਹ ਸਾਰਿਆਂ ਦੇ ਵਿੱਚੋਂ ਬੇਲ ਤੇ ਬਾਹਰ ਸੀ, ਬੇਲ ਆਊਟ ਸੀਗਾ ਜਾਂ ਕੋਈ ਹੋਰ ਮੁਕੱਦਮੇ ਜਿਹਦੀ ਗ੍ਰਿਫਤਾਰੀ ਰਹਿੰਦੀ ਸੀ?
ਨਹੀਂ, ਬੇਲਡ ਸੀਗਾ, ਇੱਕ 'ਚ ਗ੍ਰਿਫਤਾਰੀ ਬਾਕੀ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਬੀ ਡਿਵੀਜ਼ਨ ਦਾ ਲੇਟੈਸਟ ਹੈਗਾ, ਬਾਕੀਆਂ 'ਚ ਇਹ ਬੇਲ ਤੇ ਹੈ।
ਸਰ, ਕਿਹੜਾ ਵੈਪਨ ਯੂਜ਼ ਹੋਇਆ ਸੀ ਇਸ ਮਰਡਰ ਦੇ ਲਈ ਜੀ?
ਪੁਆਇੰਟ ਥ੍ਰੀ ਟੂ ਬੋਰ ਦਾ ਪਿਸਟਲ ਹੈ ਜੀ ਔਰ ਉਹ ਮੇਨ ਵੈਪਨ ਰਿਕਵਰ ਹੋ ਚੁੱਕਿਆ।
ਜੀ ਸਰ, ਇਹ ਇਲੀਗਲ ਸੀ ਔਰ ਦੱਸਿਆ ਕਿੱਥੋਂ ਲਿਆਂਦਾ ਜਾਂ ਕਿਤੇ ਤਫਤੀਸ਼ ਆਇਆ ਜੀ?
ਉਹ ਅਜੇ ਚੱਲ ਰਹੀ ਹੈ ਜੀ ਗੱਲ, ਕਿਉਂਕਿ ਇੱਧਰ ਪੇਸ਼ ਕਰਕੇ ਰਿਮਾਂਡ ਲੈਣਾ ਹੈ। ਅਜੇ ਹੁਣੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਨਿਊਜ਼ ਔਰ ਦਿੱਲੀ ਤੋਂ ਪਾਰਟੀ ਆਈ ਵਾਪਸ, ਤੋਂ ਉਹਦੇ ਤੇ ਅੱਗੇ ਫਰਦਰ ਇਨਵੈਸਟੀਗੇਟ ਕਰਾਂਗੇ ਸਰ।
ਸੀਪੀ ਸਾਹਿਬ, ਜਿਹੜੇ ਅ, ਲੜਕੇ ਦੀ ਡੈਥ ਹੋਈ, ਜਿਨ੍ਹਾਂ ਦੇ ਨਾਲ ਉਹ ਬੈਠਾ ਸੀ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਆ? ਔਰ ਇਹ ਕੋਈ ਆਪਸ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਕਿ ਕੋਈ ਗੈਂਗਵਾਰ ਹੋਵੇ ਇਹਨਾਂ ਦੀ ਜਾਂ ਕੋਈ ਅ, ਕਿਸੇ ਤਰ੍ਹਾਂ ਦੇ ਗੈਂਗ ਨਾਲ ਸੰਬੰਧ ਕੋਈ ਸਾਹਮਣੇ ਆਏ ਹੋਣ ਜੀ?
ਗੈਂਗ ਵਾਲੀ ਕੋਈ ਗੱਲ ਨਹੀਂ ਆਈ, ਪਰ ਲਾਗ ਡਾਟ ਜਿਵੇਂ ਲੋਕਲ ਲੈਵਲ ਤੇ ਹੋ ਜਾਂਦੀ ਹੈ, ਛੋਟੀ ਈਗੋ ਨੂੰ ਲੈ ਕੇ ਬੰਦੇ ਇੱਕ ਦੂਜੇ ਨਾਲ ਇੱਕ ਰੰਜਿਸ਼ ਰੱਖਣ ਲੱਗ ਜਾਂਦੇ ਆ।
ਉਸ ਤਰ੍ਹਾਂ ਦੀ ਗੱਲ ਆਈ ਹੈ। ਔਰ ਬਾਕੀ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਹੜੇ ਉਹ ਲੜਕੇ ਨਾਲ ਸੀ ਦੋ, ਉਹਨਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਨੇ। ਉਹ ਸਾਰੀ ਗੱਲ ਅਸੀਂ ਰਿਕਾਰਡ ਤੇ ਲਿਆ ਰਹੇ।
ਇਸ ਕੇਸ 'ਚ ਕੋਈ ਗ੍ਰਿਫਤਾਰੀ ਪੈਂਡਿੰਗ ਹੈਗੀ ਹੈ ਸਰ ਅਜੇ?
ਇਹ ਹਾਂਜੀ, ਕੁਛ ਉਹਨਾਂ ਨੇ ਕਾਫੀ ਲਿਖਾਏ, ਜਿਹੜੇ ਕਨਸਪੀਰੇਸੀ 'ਚ ਬੰਦੇ ਆ ਜਾਂ ਹੋਰ ਐਗਜ਼ੀਕਿਊਸ਼ਨ 'ਚ ਨਾਲ ਹੈਗੇ, ਉਹ ਸਾਰੇ ਗ੍ਰਿਫਤਾਰ ਕਰਨੇ ਬਾਕੀ ਹੈ।
ਇਸ ਏਰੀਆਜ਼ ਦੇ ਵਿੱਚ ਸਰ, ਜਿਵੇਂ ਹੁਣ ਇਲੈਕਸ਼ਨ ਵੀ ਅਨਾਉਂਸ ਹੋ ਗਈ, ਮੈਂ ਉਸ ਦੇ ਬਾਰੇ ਤਫਸੀਲ ਨਾਲ ਵੱਖਰੀ ਗੱਲ ਕਰ ਲਾਂਗੇ, ਬਟ ਜਿਵੇਂ ਇਲੈਕਸ਼ਨ ਅਨਾਉਂਸ ਹੋ ਗਈ ਆ ਔਰ ਜਿਵੇਂ ਇਲੀਗਲ ਵੈਪਨ ਲੈ ਕੇ, ਕਿਉਂਕਿ ਤੁਸੀਂ ਪੰਜਾਹ ਦੇ ਕਰੀਬ ਤਾਂ ਤੁਸੀਂ ਰਿਕਵਰ ਕੀਤੇ ਪਿਛਲੇ ਸਮੇਂ 'ਚ, ਇਸ ਤਰ੍ਹਾਂ ਦੇ ਵੈਪਨ ਜਿਹੜੇ ਨੇ ਇਹਨਾਂ ਨੂੰ ਠੱਲ ਪਾਈ ਜਾਵੇ ਔਰ ਇਸ ਤਰ੍ਹਾਂ ਇਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਚੈਕਿੰਗ ਜਿਹੜੀ ਮੁਹਿੰਮ ਚੱਲ ਰਹੀ ਹੈ ਕਿ ਜਿਹੜੇ ਇਲੀਗਲ ਵੈਪਨ ਸ਼ਰੇਆਮ ਹੀ ਲੋਕ, ਸ਼ਰੇਆਮ ਨਹੀਂ ਕਹਿ ਸਕਦੇ ਕਿ ਲੈ ਕੇ ਫਿਰ ਰਹੇ ਨੇ ਜੀ?
ਦੇਖੋ, ਤੁਸੀਂ ਆਪ ਹੀ ਜਵਾਬ ਦਿੱਤਾ, ਸਾਡੀ ਜਿਹੜੀ campaign against illegal arms, excise ਔਰ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਡਰੱਗਸ, ਇਹਨਾਂ ਸਾਰਿਆਂ ਦੇ ਉੱਤੇ ਪ੍ਰਾਇੋਰਟੀ ਹੈ, ਪੀਓਜ਼ ਦੇ ਉੱਤੇ ਹੈ, ਨਾਨ ਬੇਲੇਬਲ ਵਾਰੰਟਸ ਦੇ, ਉਹ ਸਾਰਾ ਇੱਕ ਬੜੀ ਵੱਡੀ ਸਪੈਸ਼ਲ ਕੈਂਪੇਨ ਚੱਲ ਰਹੀ ਹੈ। That is why ਬਾਰ-ਬਾਰ ਬੰਦੇ ਵੀ ਫੜੇ ਜਾ ਰਹੇ ਔਰ ਰਿਕਵਰੀਜ਼ ਵੀ ਹੋ ਰਹੀ।
Thank you sir. ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ। ਤਾਂ ਮਰਡਰ ਕੇਸ ਜਿਹੜਾ ਹੈ ਟਰੇਸ ਹੋਇਆ ਹੈ ਤੇ ਇਲੀਗਲ ਵੈਪਨ ਯੂਜ਼ ਹੋਇਆ ਸੀ। ਦਿੱਲੀ ਤੋਂ ਪੁਲਿਸ ਨੇ ਜਾ ਕੇ ਜਿਹੜਾ ਇੱਕ ਮੁਲਜ਼ਮ ਹੈ ਉਸ ਦੀ ਗ੍ਰਿਫਤਾਰੀ ਜਿਹੜੀ ਹੈ ਕੀਤੀ ਹੈ ਤੇ ਇੱਕ ਦੋ ਮੁਲਜ਼ਮ ਹੋਰ ਵੀ ਨੇ, ਪਰ ਤਫਤੀਸ਼ ਜਿਹੜੀ ਹੈ ਇਸ ਮਾਮਲੇ ਦੀ ਸ਼ੁਰੂ ਹੋ ਚੁੱਕੀ ਹੈ ਤੇ ਛੇਤੀ ਹੀ ਬਾਕੀ ਰਹਿੰਦੇ ਮੁਲਜ਼ਮ ਜਿਹੜੇ ਗ੍ਰਿਫਤਾਰ ਕਰ ਲਏ ਜਾਣਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।